ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ jhona laun di date ਜਿਹੜੀ ਆ ਉਹ ਸਰਕਾਰ ਵੱਲੋਂ ਜਿਹੜੀ ਆ ਉਹ ਦੇ ਦਿੱਤੀ ਗਈ ਆ, ਜਿਹਦਾ ਬੇਸਬਰੀ ਨਾਲ ਕਿਸਾਨ ਸਾਰੇ ਇੰਤਜ਼ਾਰ ਕਰ ਰਹੇ ਸੀ। ਤੇ ਕਿਉਂਕਿ ਪਨੀਰੀਆਂ ਜਿਹੜੀਆਂ ਵਾ ਕਿਸਾਨਾਂ ਨੇ ਬੀਜਣੀਆਂ ਵਾ, ਇਸ ਕਰਕੇ ਆਪਾਂ ਨੂੰ ਡੇਟ ਪਤਾ ਹੋਣੀ ਬਹੁਤ ਜ਼ਰੂਰੀ ਆ। ਸੋ ਡੇਟ ਇਸ ਪ੍ਰਕਾਰ ਹੈ ਵਾ, ਜਿਸ ਤਰ੍ਹਾਂ ਨਹਿਰੀ ਪਾਣੀ ਵਾਲੇ ਜ਼ਿਲ੍ਹੇ, ਜਿਸ ਤਰ੍ਹਾਂ ਸ਼੍ਰੀ ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ ਤੇ ਫਿਰੋਜ਼ਪੁਰ, ਤੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਆ ਉਹ ਗਿਆਰਾਂ ਜਿਹੜੀ ਜੂਨ ਤੋਂ ਲਵਾਈ ਸ਼ੁਰੂ ਹੋ ਜਾਣੀ ਆ। ਤੇ ਉਸ ਤੋਂ ਬਾਅਦ ਆ ਜਾਂਦੇ ਜੀ ਬਾਰਡਰ ਪਾਰ ਜਿਹੜੀਆਂ ਪੈਲੀਆਂ ਵਾ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਗਿਆਰਾਂ ਜੂਨ ਤੋਂ ਜਿਹੜੀ ਆ ਲਵਾਈ ਸ਼ੁਰੂ ਹੋ ਜਾਣੀ ਆ। ਤੇ ਬਾਕੀ ਜਿਹੜੇ ਰਹਿੰਦੇ ਆ ਆਪਣੇ ਜ਼ਿਲ੍ਹੇ ਪੂਰੇ ਪੰਜਾਬ ਦੇ ਵਿੱਚ, ਉਹ ਪੰਦਰਾਂ ਜੂਨ ਨੂੰ ਜਿਹੜੀ ਆ ਲਵਾਈ ਸ਼ੁਰੂ ਹੋ ਜਾਣੀ ਆ। ਸੋ ਤੁਸੀਂ ਜਿਹੜੀਆਂ ਪਨੀਰੀਆਂ ਹੁਣ ਪੰਦਰਾਂ ਜਿਹੜੀਆਂ ਮਈ ਤੋਂ ਬੀਜਣੀਆਂ ਜਿਹੜੀਆਂ ਉਹ ਚਾਲੂ ਕਰ ਸਕਦੇ ਜੇ। ਸੋ ਇਹੋ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।